ਫਿਲੌਰ ਪ੍ਰੈੱਸ ਕਲੱਬ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਦੀ ਪ੍ਰਿੰਸੀਪਲ ਮੈਡਮ ਸੁਸ਼ੀਲਾ ਕੁਮਾਰੀ ਨੂੰ ਸੇਵਾ ਮੁਕਤੀ ਤੇ ਨਿੱਘੀ ਵਿਦਾਇਗੀ ਪਾਰਟੀ ਦਿੱਤੀ ਗਈ। ਪ੍ਰੈਸ ਕਲੱਬ ਦੇ ਪ੍ਰਧਾਨ ਅੰਮ੍ਰਿਤ ਭਾਖੜੀ ਅਤੇ ਉਹਨਾਂ ਦੀ ਸਮੂਹ ਟੀਮ ਵੱਲੋਂ ਜਿੱਥੇ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਨਿਵਾਜਿਆ ਗਿਆ, ਉੱਥੇ ਹੀ ਉਹਨਾਂ ਆਖਿਆ ਕਿ ਉਹਨਾਂ ਦੀ ਫਿਲੌਰ ਇਲਾਕੇ ਦੀਆਂ ਬੱਚੀਆਂ ਨੂੰ ਉਚੇਰੀ ਸਿੱਖਿਆ ਦੇਣ ਵਿੱਚ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਦਾ ਅਹਿਮ ਰੋਲ ਸੀ ਤੇ ਉਹਨਾਂ ਦੀ ਅਗਵਾਈ ਵਿੱਚ ਹਮੇਸ਼ਾ ਹੀ ਸਕੂਲ ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ ਹੈ। ਉਹਨਾਂ ਮੈਡਮ ਸੁਸ਼ੀਲਾ ਕੁਮਾਰੀ ਨੂੰ ਉਹਨਾਂ ਦੇ ਅਗਲੇ ਭਵਿੱਖ ਲਈ ਹਾਰਦਿਕ ਸ਼ੁਭ ਕਾਮਨਾਵਾਂ ਭੇਟ ਕੀਤੀਆਂ।
ਲੜਕੀਆਂ ਦੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਜੀ, ਜਿਹੜੇ ਰਿਟਾਇਰ ਹੋਣ ਜਾ ਰਹੇ ਆ, ਉਹਨਾਂ ਨੇ ਆਪਣੀ ਇੱਕ ਲਾਈਫ ਦਾ ਬਹੁਤ ਵੱਡਾ ਪੀਰੀਅਡ ਸਾਡੇ ਫਿਲੌਰ ਸ਼ਹਿਰ 'ਚ ਇਸ ਸਕੂਲ ਨੂੰ ਦਿੱਤਾ। ਉਹਨਾਂ ਨੇ ਸਕੂਲ ਦੀ ਡਿਵੈਲਪਮੈਂਟ ਲਈ ਤੋਂ ਡਿਵੈਲਪਮੈਂਟ ਤੋਂ ਇਲਾਵਾ ਹੋਰ ਸਮਾਜਿਕ ਕੰਮਾਂ ਵਿੱਚ ਵੀ ਬਹੁਤ ਜ਼ਿਆਦਾ ਉਹਨਾਂ ਨੇ ਯੋਗਦਾਨ ਪਾਇਆ। ਅਸੀਂ ਅੱਜ ਉਹਨਾਂ ਦੇ ਰਿਟਾਇਰਮੈਂਟ ਤੇ ਕਲੱਬ ਵਾਲੇ, ਸਾਡੀ ਸਮੂਹ ਪ੍ਰੈਸ ਕਲੱਬ ਵੱਲੋਂ ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਗਏ। ਅਸੀਂ ਉਹਨਾਂ ਦੀ ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੀ ਲਾਈਫ ਨੂੰ ਹੋਰ ਵਧੀਆ ਬਣਾਵੇ, ਉਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਉਹਨਾਂ ਨੂੰ ਵਧੀਆ ਸਿਹਤ ਦਿੱਤੀ ਜਾਵੇ। ਅੱਜ ਸਾਡੇ ਚੇਅਰਮੈਨ ਜੀ ਨਿਰਮਲ ਜੀ, ਗੈਰੀ ਜੀ, ਕਨੇਟੀ ਜੀ, ਰਾਜਕੁਮਾਰ ਨੰਗਲ ਜੀ, ਹੈਰੀ ਜੀ, ਅਸੀਂ ਸਾਰੇ ਅੱਜ ਗਏ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਕੇ ਆਏ।
ਉਧਰ ਪ੍ਰਿੰਸੀਪਲ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਨੇ ਭਾਵੁਕ ਹੁੰਦਿਆਂ ਫਿਲੌਰ ਪ੍ਰੈੱਸ ਕਲੱਬ ਅਤੇ ਇਲਾਕਾ ਵਾਸੀਆਂ ਦਾ ਉਹਨਾਂ ਨੂੰ ਦਿੱਤੇ ਪਿਆਰ ਤੇ ਸਤਿਕਾਰ ਲਈ ਧੰਨਵਾਦ ਕੀਤਾ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ report.
As a Punjabi lecturer 96 ਵਿੱਚ ਜੁਆਇਨ ਕੀਤਾ ਸੀ ਤੇ ਅੱਜ 2025 ਚ ਐਜ਼ ਅ ਪ੍ਰਿੰਸੀਪਲ ਮੈਂ ਇੱਥੋਂ ਰਿਟਾਇਰ ਹੋ ਰਹੀ ਹਾਂ। ਮੈਨੂੰ ਲੱਗਦਾ ਹੈ ਕਿ ਮੈਨੂੰ ਮਾਣ ਹੈ ਇਸ ਸਕੂਲ ਤੇ ਕਿ ਇਸ ਸਕੂਲ ਨੇ ਰੱਜ ਕੇ ਤਰੱਕੀ ਕੀਤੀ, ਪੂਰੇ ਸ਼ਹਿਰ ਵਾਸੀਆਂ ਨੇ ਇਸ ਸਕੂਲ ਦੀ ਤਰੱਕੀ 'ਚ ਯੋਗਦਾਨ ਪਾਇਆ ਔਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ ਕਿ ਜਿੱਥੇ ਜੁਆਇਨ ਕੀਤੀ, ਮੈਂ ਉੱਥੋਂ ਹੀ ਰਿਟਾਇਰ ਹੋ ਰਹੀ ਹਾਂ। ਮੈਂ ਇੱਥੇ ਜੀ 96 ਤੋਂ ਲੈ ਕੇ 2025 ਤੱਕ ਰਹੀ, ਪਰ ਲੇਕਿਨ ਵਿੱਚੋਂ ਸਿਰਫ 10 ਦਿਨ ਲਈ ਐਜ਼ ਅ ਪ੍ਰਿੰਸੀਪਲ ਬਣ ਕੇ ਗੁਰਾਇਆ ਗਈ ਸੀਗੀ ਤੇ ਪਰੰਤੂ ਸ਼ਹਿਰ ਵਾਸੀਆਂ ਨੇ ਮੈਨੂੰ ਵਾਪਸ ਇਸ ਸਕੂਲ ਵਿੱਚ ਲਿਆਂਦਾ ਤੇ ਉਮੀਦ ਕੀਤੀ ਸੀ ਕਿ ਇਸ ਸਕੂਲ ਨੂੰ ਅਸੀਂ ਤਰੱਕੀ ਦੀ ਰਾਹ ਤੇ ਲੈ ਕੇ ਜਾਵਾਂਗੇ ਤੇ ਅੱਜ ਮੈਂ ਬੜੇ ਗਰਵ ਨਾਲ ਕਹਿੰਦੀ ਹਾਂ ਕਿ ਇਹ ਸਕੂਲ ਤਰੱਕੀ ਦੀ ਰਾਹ ਤੇ ਹੈ ਤੇ ਪੰਜਾਬ ਦੇ ਗਿਣਵੇਂ ਚੁਣਵੇਂ ਸਕੂਲਾਂ ਚੋਂ ਇੱਕ ਹੈ। ਦੇਖੋ ਜੀ, ਗਰਲਸ ਸਕੂਲ ਹੈ ਇਹ ਔਰ ਮੈਨੂੰ ਲੱਗਦਾ ਹੈ ਜਿਹੜੀਆਂ ਧੀਆਂ ਹੈਗੀਆਂ, ਉਹ ਆਪਣੇ ਮਾਂ-ਬਾਪ ਦੇ ਘਰ ਦੀ ਤਾਂ ਰੌਣਕ ਹੁੰਦੀਆਂ ਹੀ ਹੈ, ਇਸ ਸਕੂਲ ਦੀਆਂ ਵੀ ਰੌਣਕ ਹੈ। ਤਾਂ ਇਸ ਕਰਕੇ ਇੰਨਾ ਪਿਆਰ, ਇੰਨਾ ਪਿਆਰ, ਅੱਜ ਸਵੇਰ ਤੋਂ ਸ਼ਾਇਦ ਮੇਰੇ ਅੱਖਾਂ ਦੇ ਥਰੂ ਉਹ ਛਲਕ ਰਿਹਾ ਹੈ। ਪਰੰਤੂ ਮੇਰਾ ਇਹ ਵਾਅਦਾ ਹੈ ਇਸ ਸਕੂਲ ਨਾਲ, ਇਸ ਸ਼ਹਿਰ ਦੇ ਨਾਲ ਕਿ ਇਸ ਸਕੂਲ ਦੇ ਨਾਲ ਜਦ ਤੱਕ ਮੇਰੇ ਸਾਹ ਹੈਗੇ ਆ, ਮੈਂ ਜੁੜੀ ਰਵਾਂਗੀ ਤੇ ਤਰੱਕੀ ਦੀ ਰਾਹ ਤੇ ਲੈ ਕੇ ਜਾਂਦੀ ਰਹਾਂਗੀ।